Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 48ਵਾਂ ਦਿਨ।
ਕਰੋ ਫਿਰ ਚੈੱਕ ਮਿੱਤਰੋ।
ਕੱਟਿਆ ਪਿਆ ਕਿੱਥੇ ਜਾਊਗੀ? ਮੱਚੇ ਪਏ ਨੇ।
ਦਰਸ਼ਕੋ, ਆਪਣੇ ਖੰਭਾ ਆ, ਉਹ 'ਚ ਕਰੰਟ ਆਉਂਦਾ, ਉਹ ਦੇਖਦੇ ਸੀ ਵੀ ਕਿਸ ਕਾਰਨ ਕਰਕੇ ਕਿਉਂ ਆਉਂਦਾ, ਉਹ ਹਟਾਉਣ ਦੀ ਕੋਸ਼ਿਸ਼ ਕਰਦੇ ਸੀ ਸਾਰੇ ਜਣੇ।
ਆ ਜਿਹੜੀ ਲਾਲ ਦੀ ਹੱਥ ਵਾਲੀ ਤਾਰ ਆ, ਇਹਦੇ ਚ ਲਾਈਟ ਆ। ਕਿਸੇ ਦੇ ਇਧਰੋਂ ਆ ਰਿਹਾ ਨਜ਼ਰ ਕੇ ਅੱਗੇ ਨਹੀਂ ਹੋ ਸਕਦੀ ਆ ਲਾਈਟ ਦੀ ਕੀ ਆਇਆ ਮਗਰ। ਹਾਂ।
ਜਿਹੜੇ ਉਹ ਖੰਭੇ ਦੇ ਪਲੱਗ ਲਾਈ ਬੈਠੇ ਨੇ, ਉਹ ਨਾ ਜੁੜਦਾ ਹੋਵੇ। ਲੈ ਕੋਰਾ ਬਣੀ।
ਫਿਰ ਉਧਰੋਂ ਹੀ ਹੈ।
ਪੌੜੀ ਆ ਉੱਥੇ।
ਇਧਰੋਂ ਨਹੀਂ, ਫਿਰ ਇਧਰੋਂ ਤਾਂ ਲੋਟ ਹੈ। ਕਰ ਰਹੇ ਹਾਂ ਜੀ ਲਾਈਟ ਲੋਟ, ਕਰੰਟ ਆਉਂਦਾ ਜੀ ਖੰਭੇ ਜੇ 'ਚ, ਉਹਦਾ ਹੱਲ ਕਰਨਾ। ਚੈੱਕ ਹੋ ਰਹੀ ਹੈ ਲਾਈਟ।
ਸਾਰੀ ਸਾਡੇ ਕਨੀ ਨਹੀਂ ਆਉਂਦਾ ਇੱਧਰ ਕਿਤੋਂ ਵੀ।
ਜਿਹੜੀ ਆ ਤਾਰ ਆ, ਇਹਦੇ ਚ ਆਉਂਦਾ।
ਹੈਗਾ, ਦੇਖ ਓਏ।
ਉੱਥੇ ਚੱਲਿਆ ਨਹੀਂ ਪੂਰਾ।
ਉਹ ਤੇ ਨਹੀਂ ਵੀਰੇ ਕਿਤੇ।
ਮਾੜਾ ਮਾੜਾ ਦੂਰੋਂ ਦੀਦਾ ਤੇ ਤੇਰਾ ਦੀਦਾ।
ਹਾਂ ਫੇਰ ਇਹ ਉਹਤੇ ਵੀ ਚੱਲ ਫਿਰ ਹੁਣ ਇਹ ਲੈ ਕੇ।
ਮੰਨਾ ਵੀ ਅੱਜ ਕਰਦਾ ਜੀ ਪੌੜੀ ਨਾਲ ਕੋਈ ਤਾਰਾਂ ਤੇ ਬੰਨ੍ਹਦਾ ਡੰਡਾ ਜਾ, ਜੁੜਦੀਆਂ ਨੇ ਇਹਨਾਂ ਦੀਆਂ ਵੀ ਤਾਰਾਂ ਜੀਆਂ। ਫੜਿਆ ਗਿਆ ਜੀ ਨੁਕਸ, ਤਾਰ ਇਧਰੋਂ ਹੀ ਜੁੜੀ ਹੋਈ ਹੈ ਕਹਿੰਦੇ, ਕੋਈ ਇੱਥੋਂ ਜੁੜੀ ਹੋਈ ਹੈ।
ਫਿਰ ਢਾਂਗੀ ਨਾਲ ਜੀ ਉਹ ਜੋੜ ਜੇ ਤਾਂ ਲਾ ਤੇ, ਜਿਨ੍ਹਾਂ ਤੋਂ ਐਂ ਲੱਗਦਾ ਸੀ ਵੀ ਇਹਨਾਂ ਕਰਕੇ ਕਰੰਟ ਜਾਂਦਾ ਉਧਰ ਤਾਰ 'ਚ, ਉਹ ਫਿਰ ਢਾਂਗੀ ਨਾਲ ਪੱਟ ਤੇ ਦੋਨੇ।
ਚੱਲ ਅਰਥ ਰਹਿ ਗਿਆ ਕੱਲਾ।
ਫਿਰਦਾ ਅਭੀ ਤਾਂ ਪੱਗ ਬੰਨ੍ਹ ਕੇ ਟੋਪੀ ਲਈ ਫਿਰਦਾ ਜੀ। ਦੇਖੋ ਜੀ, ਪੱਗ ਕਿਹਨੇ ਬੰਨ੍ਹੀ ਆ ਵੀ?
ਉਹ ਬਾਹਲੇ ਠੰਡੇ ਕਰੀ ਹੋਏ।
ਹੋਰ ਗੜੇ ਨਾ, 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 ਉਹ ਨਹੀਂ।
ਵਰਗਾ ਲਾ ਦੇ ਵੀ ਆ ਦੇ।
ਨਾ, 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 ਨਾ।
ਨਹੀਂ ਵੀਰੇ, ਤੇਰੇ ਤਾਂ ਟੋਪੀ ਲੈਤੀ, ਤੂੰ ਪੱਗ ਕਿਉਂ ਨਹੀਂ ਬੰਨ੍ਹੀ?
ਕੀ ਕਰਦੇ ਰਹੇ?
ਤਾਰ ਯਾਰ, ਕਰੰਟ ਆਉਂਦਾ ਤਾਰ 'ਚ, ਆਹ ਖੰਭੇ ਜੇ 'ਚ ਆਉਂਦਾ ਸੀ, ਆਹ ਖੰਭੇ 'ਚ ਆਉਂਦਾ ਸੀ, ਉਹ ਹਟਾਉਂਦੇ ਨੇ। ਤੂੰ ਨਹੀਂ ਪੱਗ ਬੰਨ੍ਹੀ ਓਏ? ਬੈਲੀ ਤੁਰਦਾ ਬੈਲੀ। ਅੱਗੂ ਇਹ ਹਿਸਾਬ 'ਚ ਆ ਨਹੀਂ ਰਿਹਾ ਜੀ ਕਰੰਟ, ਕਰੰਟ ਹਾਲੇ ਵੀ ਆ ਰਿਹਾ ਹੈ, ਪਤਾ ਨਹੀਂ ਲੱਗ ਰਿਹਾ ਜੀ। ਕੋਸ਼ਿਸ਼ ਪੂਰੀ ਫੁੱਲ ਕਰ ਰਹੇ ਹਾਂ ਜੀ, ਹਰੇਕ ਕਰੰਟ ਦੀ ਜੜ ਤੱਕ ਜਾ ਰਹੇ ਹਾਂ ਜੀ ਅਸੀਂ, ਕਰੰਟ ਦੀ ਜੜ ਤੱਕ।
ਹਰੇਕ ਬੰਦਾ ਆਪਣਾ ਪੂਰਾ ਦਿਮਾਗ ਲਾ ਰਿਹਾ ਜੀ, ਹਰੇਕ ਬੰਦਾ। ਅਸੀਂ ਜੜ ਤੱਕ ਜਾਣਾ ਜੀ, ਕਰੰਟ ਦੀ ਜੜ ਤੱਕ। ਦੇਖਦੇ ਆਂ ਵੀ ਕਿੱਥੋਂ ਆਉਂਦਾ ਹੈ, ਚੱਕਰ ਕੀ ਹੈ। ਮੰਨਾ ਨਹੀਂ ਕੁਛ ਦੱਸ ਰਿਹਾ ਜੀ। ਜੇ ਮੰਨਾ ਦੱਸੇ ਜੀ। ਨਾਦਰ ਵਾਲੇ ਜੋੜ ਤਾਂ ਜੀ ਉੱਚੇ ਨੇ ਕਹਿੰਦੇ, ਇਹਨਾਂ 'ਚ ਤਾਂ ਹੈ ਨਹੀਂ ਨੁਕਸ। ਨੁਕਸ ਨਹੀਂ ਫੜਿਆ ਜਾ ਰਿਹਾ ਜੀ ਸਾਡੇ ਤੋਂ। ਇਧਰੋਂ ਦਾ ਕਲੀਅਰ ਹੈ ਜੀ ਇਹ ਲਾਈਨ ਤਾਂ, ਸਾਡੇ ਬਣੀ ਕੋਈ ਨੁਕਸ ਨਹੀਂ, ਉਧਰ ਹੀ ਆ ਨੁਕਸ ਜੀ, ਉਹਨੇ ਟੋਟੇ ਜੀ। ਨਾ ਚਾਚਾ, ਜਿੰਨੀ ਜਿੰਨੀ ਤਕੜੀ ਅਸੀਂ ਉੱਤੇ ਗਿਆ ਵੋਟਾਂ ਵਾਲੇ ਟਾਈਮ, ਮੈਂ ਤੇ ਭੀਮਾ, ਜਿੰਨੀ ਇਹਨਾਂ ਦੀ ਕੋਠੀ ਤਕੜੀ ਆ, ਕਿਸ ਮੈਨੂੰ ਲੱਗਦਾ ਰੋਡ ਤੇ ਕੋਠੀ ਨਹੀਂ ਤਕੜੀ ਹੈਗੀ।
ਇਹ ਤੋਂ ਪਹਿਲਾਂ ਵਾਲੀ ਚੜਾਈ ਸੀ ਸਾਡੇ ਘਰਾਂ ਦੀ।
ਹਾਂ।
ਬਹੁਤ ਜ਼ਿਆਦਾ ਮੁੱਦੇ ਇਹਨਾਂ ਦੀ।
ਇਹ ਛੋਟੇ ਸਕਿਆਂ ਚੋਂ ਹੀ ਨੇ।
ਸਕਿਆ ਤੋਂ ਨਹੀਂ, ਪਹਿਲਾਂ ਇਹਨਾਂ ਦੀ ਚੜਾਈ ਵਾਲੀ ਮੱਗਰ
ਕਿਤੇ ਬੜੀ ਜ਼ਿਆਦਾ ਚੜਾਈ ਹੁੰਦੀ ਉਹਨਾਂ ਦੀ, ਮੱਗਰ ਕੇ ਮੱਗਰ ਕੇ। ਆਹ ਟੋਕੇ ਵਾਲੀਆਂ ਮਸ਼ੀਨਾਂ ਜਾਂ ਉਹਨਾਂ ਦੀ ਹੁੰਦੀ ਜਾਂ ਸਾਡੇ ਦੀ, ਕਿਸੇ ਦੀ।
ਆਏ ਹਾਏ ਓਏ।
ਕੱਲ ਤਾਰਾਂ ਜਿਹੀਆਂ ਜੁੜ ਗਈਆਂ ਸੀ ਜੀ, ਤਾਂ ਕਰਕੇ ਫਿਊਜ਼ ਉੱਡ ਗਏ ਸੀ।
ਲਾ ਤੇ ਜੀ ਫਿਊਜ਼ ਵੀ ਫਿਰ ਰੁਲਦੂ ਚਾਚੇ ਨੇ।
ਰੋਜ਼ ਹੀ ਕੱਟਦੇ ਹੁੰਦੇ, ਰੋਜ਼।
ਉਹ ਡੰਡਾ ਜਿਹਾ ਤਾਂ ਬੰਨ ਲੈਂਦੇ ਜੇ ਬੰਨਣਾ।
ਫਿਊਜ਼ ਲਾ ਕੇ ਟਰਾਂਸਫਾਰਮਰ ਚੈੱਕ ਕਰਿਆ ਜੀ, ਟਰਾਂਸਫਾਰਮਰ ਤਾਂ ਮੱਚ ਗਿਆ। ਇਹ ਤਾਂ ਹੁਣ ਨਵਾਂ ਧਰਨਾ ਪਊ ਜੀ।
ਇਹਦਾ ਦੇਖਿਆ
ਇਹਦਾ ਪੂਰਾ ਹੋ ਗਿਆ, ਪੂਰਾ ਹੋ ਗਿਆ ਜੀ ਸਾਡਾ ਟਰਾਂਸਫਾਰਮਰ।
ਹੈਂ, ਪਾ ਦੇ ਅੱਧਾ ਤਾਂ ਉਹਨਾਂ
ਕੋਲੇ ਜੀ ਦੇਖੋ, AK-47 ਲੈ ਕੇ ਫਾਇਰ ਕਰਨ ਆ ਗਿਆ। ਮਾਸਟਰ ਤੇ ਵੀ ਕਰਤਾ ਜੀ ਫਾਇਰ ਜੀ ਸੈਜੂ ਨੇ। ਸੌਰੀ ਯਾਰ। ਦੇਖੋ ਜੀ, ਇਹ ਸੈਜੂ, ਇਹ ਹੈ ਜੀ ਸਾਡਾ ਸੈਜੂ, ਤੁਹਾਨੂੰ ਬਹੁਤ ਟਾਈਮ ਬਾਅਦ ਇਹ ਬਲੌਗ 'ਚ ਮਿਲਿਆ ਹੋਊਗਾ। ਇਹ ਗੋਲੀ ਚਲਾਉਂਦਾ ਜੀ, ਇਹ ਗੋਲੀ ਨਾਲ ਹੀ ਗੱਲ ਕਰਦਾ, ਹੋਰ ਵਾਧੂ ਘਾਟੂ ਗੱਲ ਨਹੀਂ ਕਰਦਾ ਜੀ। ਬਣਾਤਾ ਜੀ ਸਿੱਧੂ ਮੂਸੇ ਵਾਲਾ ਬਣਾਤਾ ਜੀ ਕਹਿੰਦੇ। ਰਾਫਲ ਗਲ 'ਚ ਪਾਤੀ ਜੀ, ਰਾਫਲ ਗਲ 'ਚ ਬੱਚੇ ਦੇ। ਹੁਣ ਇਹ ਨਿਆਣਾ, ਇਹਨੂੰ ਮੋਢੇ 'ਚ ਪਾਉਣੀ ਨਹੀਂ ਆਉਂਦੀ, ਤੈਨੂੰ ਪਾਉਣੀ ਆਉਂਦੀ ਆ। ਦੇਖ ਉਹ ਜਮਾ ਪੁਲਿਸ ਵਾਲਾ ਭਾਈ ਲੱਗਦਾ, ਉਹਨਾਂ ਦੇ ਐਂ ਹੁੰਦੀ ਆ ਪੁਲਿਸ ਵਾਲੇ ਭਾਈਆਂ ਦੇ।
ਕੁੱਤਾ ਬੰਨੀ ਬੈਠੇ ਨੇ, ਹੁਣ ਉਹਨੂੰ ਭਜਾ ਲੈਂਦਾ ਉਹ।
ਉਹ ਜੇ ਜੈਕੂ ਖੁੱਲਾ ਹੁੰਦਾ ਫਿਰ ਤਾਂ ਤੂੰ ਖੜਦਾ ਨਹੀਂ ਸੀ ਉਰੇ।
ਇਹ ਤਾਂ ਸਾਡੇ ਘਰੇ ਵੀ ਆਇਆ ਸੀ।
ਤੂੰ ਰੋਟੀ ਪਾਉਂਦਾ ਹੋਏਗਾ? ਪੈਂਦਾ ਰੀਏ ਲੈ। ਭੋਗ ਵੀ ਹੈ ਜੀ ਅੱਜ। ਆ ਚੱਲੀ ਜਾਂਦਾ ਰੇਡੂਆ। ਇੱਥੇ ਵੀ ਚੱਲਣਾ ਅੱਜ ਸਾਡੀ ਪਹੀ ਨੇ, ਸਾਰੀ ਪਹੀ ਵੀ ਭਰੂ ਸਾਡੀ ਹਾਜ਼ਰੀ। ਚੱਲਾਂਗੇ, ਚੱਲਾਂਗੇ।
12 ਵਜੇ ਪਊਗਾ।
ਹਾਂ।
ਹਾਂਜੀ।
ਗਿਆ ਨਹੀਂ ਅੱਜ?
ਮੈਂ ਜਾ ਕੇ ਆਉਣਾ।
ਉਹ ਤਾਂ ਤੇਰਾ ਮਾਰਾ ਗੱਡੀ ਲੈ।
ਮੇਰੇ ਵਾਰਾ ਕਦੋਂ ਲੈ ਕੇ ਗਿਆ ਉਹ? ਹੋਰ ਉਹਦਾ ਦੂਜੇ ਮਾਰਾ ਲੈ ਕੇ ਗਿਆ। ਉਹ ਬਿਮਾਰ ਆ ਨਾ। ਅੱਛਾ। ਇੱਕ ਨਾ ਮਲੀਮ ਜਿਹੜਾ ਸਾਰਿਆਂ ਨਾਲੋਂ ਪੁਰਾਣਾ ਗਾ, ਛੋਟਾ ਹੁੰਦਾ ਹੀ ਲੱਗਿਆ ਹੋਇਆ ਉੱਥੇ।
ਹਾਂ।
ਉਹ ਬਿਮਾਰ ਆ, ਉਹਦੇ ਕਰਕੇ ਲੱਗਿਆ।
ਅੱਛਾ। ਫਿਰ ਤੂੰ ਉਹ ਤਾਂ ਕਹਿੰਦੇ ਮੈਂ ਜਾਊਂਗਾ।
ਚੱਲੇ ਆਂ ਜੀ ਅਸੀਂ ਭੋਗ ਤੇ, ਹਰੀਆ ਵੀ ਆਉਂਦਾ, ਫੌਜੀ ਚਾਚੇ ਵਰਗੇ ਵੀ।
ਚੱਲੇ ਜੀ ਫਿਰ ਹੁਣ ਭੋਗ ਤੇ ਅਸੀਂ।
ਮਾੜਾ ਪਿੱਛੇ ਨੂੰ ਕਰ, ਫਿਰ ਮੈਂ ਬੈਕ ਕਰ ਲੈਣਾ ਉਹਨਾਂ ਨੂੰ ਵੀ। ਹਾਂ, ਫੇਰ ਕਾਹਨੂੰ ਕੀ ਫਾਇਦਾ ਉਲਝਣਾ।
ਗੱਡੀਆਂ ਕਹਿੰਦੇ ਰਾਹ ਨਹੀਂ ਹੈਗਾ ਜੀ, ਫਿਰ ਇੱਧਰ ਹੀ ਖੜਾ ਕੇ ਲੈ ਕੇ ਜਾਵਾਂਗੇ ਪਿੱਛੇ ਬੈਕ ਤੁਰ ਕੇ ਆਵਾਂਗੇ।
ਵੈਸੇ ਉਹਨਾਂ ਨੂੰ ਇੰਤਜ਼ਾਮ ਕਰਨਾ ਚਾਹੀਦਾ ਸੀ ਨਾ ਇਹ ਚੀਜ਼ ਦਾ ਪਹਿਲਾਂ।
ਹਾਂ, ਸਹੀ ਗੱਲ। ਗੱਡੀਆਂ ਫਿਰ ਉੱਧਰ ਰਾਹ ਨਹੀਂ ਹੈਗਾ ਜੀ, ਤਾਂ ਕਰਕੇ ਇੱਧਰ ਹੀ ਗੱਡੀ ਖੜਾ ਕੇ ਫਿਰ ਪੈਦਲ ਜਾਵਾਂਗੇ ਭੋਗ ਦੀ। ਇਹ ਸਕੀਮ ਬਣ ਗਈ ਸਾਡੀ।
ਮੈਂ ਨਾਲੇ ਗਲਤੀ ਕੱਲ ਭਾਵੇਂ ਟਰਾਂਸਫਾਰਮਰ ਚ ਆ ਕੇ ਹਟਿਆ।
ਨਾ, ਆਹ ਤਾਂ ਕੋਈ ਗਲਤੀ ਨਹੀਂ ਹੈ, ਇਹ ਤਾਂ ਕੋਈ ਗਲਤੀ ਨਹੀਂ।
ਨਾ, ਅੱਜ ਇੱਧਰ ਮੂਹਰੇ ਲੰਘ ਗਿਆ ਸੱਟ ਸੁੱਟ ਲਾਇਆ ਤਾਂ ਪਈ ਤਾਂ ਪੂਰੀ ਪੂਰੀ ਆ ਜਮਾ।
ਹਾਂ, ਮੈਂ ਕਰਾਂ ਬਾਹਰੇ ਉਤਰ ਕੇ।
ਹਾਂ ਸਾਰਾ।
ਗੱਡੀਆਂ ਦਾ ਜਾਮ ਲੱਗ ਗਿਆ ਜੀ, ਮੂਹਰੇ ਖੜਦੀਆਂ ਨਹੀਂ, ਤਾਂ ਕਰਕੇ ਬੈਕ ਲਾਉਣੀ ਪਊ। ਹੋਰ ਜੀ, ਜਾਮ ਹੀ ਲੱਗ ਗਿਆ ਜੀ।
ਚੱਲ ਚੱਲ।
ਮੋੜ ਦਾ। ਹਾਂ, ਪੂਰੀ ਖੜਾ।
ਫਿਰ ਅਸੀਂ ਗੋਗੀ ਤੋਂ ਲਈ ਲਿਫਟ ਜੀ ਉਹਨਾਂ ਦੇ ਘਰ ਤੱਕ ਜਾਣ ਲਈ।
ਵੀ ਔਖਾ ਹੋਊ, ਇੱਥੇ ਨਾ ਲਾ ਦਈਏ। ਸਾਰਿਆਂ ਨੂੰ ਪਤਾ ਹੋਊਗਾ। ਆ ਗਏ ਜੀ ਫਿਰ।
ਲਓ ਪਹਿਲਾਂ ਚਾਹ ਪਾਣੀ ਲਓ ਵੀਰੇ। ਲੰਘੋ ਇੱਥੇ, ਫਿਰ ਬਾਅਦ ਚ ਉੱਧਰ ਬੈਠਾਂਗੇ ਆਪਾਂ।
ਚਲੋ ਓਏ ਫਿਰ ਪਹਿਲਾਂ ਚਾਹ ਪਾਣੀ ਪੀਓ ਜੀ।
ਸਭ ਤੋਂ ਪਹਿਲਾਂ ਖਾਧੇ ਫਿਰ ਚੌਲ ਮਿੱਤਰੋ।
ਹਾਂ, ਚੱਕ ਗੋਗੀ ਫਿਰ ਖਾਧੀ ਰੋਟੀ, ਫਿਰ ਪੀਤੀ ਜੀ ਜਲੇਬੀਆਂ ਨਾਲ ਕੌਫੀ। ਮੈਂ ਤੇ ਗੋਗੀ ਚਾਚੇ ਨੇ ਮੇਰੇ ਨੇ ਬਾਹਰੇ ਆ ਗਏ ਫਿਰ, ਉੱਥੇ ਭੀੜ ਬਾਹਲੀ ਸੀ। ਮਾਸਟਰ ਸਾਡਾ ਪਰੀ ਫਿਰਦਾ। ਕੌਫੀ ਬੜੀ ਕਾਇਮ ਹੋਵੇ। ਹੁਣ ਚੱਲੇ ਜੀ ਅਸੀਂ ਮੱਥਾ ਟੇਕਣ ਫਿਰ। ਇਧਰ ਆ ਸਵਾਰੀ ਕੋਠੇ ਤੇ ਹੋ।
ਫਿਰ ਟੇਕਿਆ ਜੀ ਮੱਥਾ ਆਪਾਂ।
ਚਲੋ ਫਿਰ ਥੱਲੇ ਬਹਿ ਜਾਂਗੇ।
ਹੋਰ ਮਾੜਾ ਜਿਹਾ ਉਹਨੂੰ ਕਹਿ ਕੇ ਵੀ ਸਟਰੋਂਗ ਜੀ ਬਣਾ ਦੇ। ਟੇਕਿਆ ਮੱਥਾ ਜੀ, ਫੇਰ ਹੋ ਗਏ ਕੌਫੀ ਬਣੀ ਨੂੰ।
ਚੱਕ ਲਾ ਬਲੌਗ।
ਚੱਕਦਾ ਚੱਕਦਾ ਚੱਕਦਾ।
ਕੱਠ ਖਾਸ ਕੱਠ ਕੱਠ ਖਾਸਾ। ਬਾਹਰ ਹੀ ਚੱਲੀਏ।
ਬਾਹਰ ਹੀ ਚੱਲ।
ਚੱਲ ਆ ਵੀ। ਪੀਲਾ ਘੁੱਟ ਨਹੀਂ ਉਰੀ, ਉੱਥੇ ਹਵਾ ਲੱਗਦੀ ਆ, ਬਾਹਰੇ ਹਵਾ ਲੱਗਦੀ ਆ।
ਲੋਟਾ
ਉਹ ਬਾਹਰੇ ਹਵਾ
ਪਾਦਾ ਬਲੌਗ ਚ ਜੀ।
ਇਹਦਾ ਬਾਹਰੇ
ਆ ਗਿਆ ਜੀ ਸਾਡਾ ਯਾਰ ਗੁਲਾਬ। ਹੋਰ ਲੋਟਾ ਗੁਲਾਬ, ਕਿਵੇਂ ਆ ਜਲੇਬੀ?
ਜਮਾ ਓਕੇ ਆ। ਮੈਂ ਕਹਿੰਦਾ ਸਵਾਦ ਆ ਗਿਆ ਬਈ,
ਓਕੇ ਰਿਪੋਰਟ ਆ ਪੂਰੀ।
ਕਿਆ ਬਾਤ ਹੈ ਯਾਰ।
ਆਏ ਹਾਏ ਹਾਏ,
ਦੇਖ ਲੈਣੇ ਆਪਾਂ ਇੱਕ ਵਾਰੀ, ਸੰਗ ਤਾਂ ਤੁਹਾਨੂੰ ਠੀਕ ਲੱਗਿਆ ਤਾਂ ਦੇਖ ਲਓ।
ਚੰਗਾ ਬੂਟੇ ਯਾਰਾ,
ਲਾ ਦੇ ਲਾ ਦੇ, ਇਹਨੇ ਵਧੀਆ ਪੜਾਉਂਦਾ।
ਚੰਗਾ ਰਿੰਕੂ, ਓਕੇ ਯਾਰਾ, ਚੰਗਾ ਜੀ ਗੁਲਾਬ ਜੀ।
ਓਕੇ ਜੀ, ਚੰਗਾ ਭਰਾ, ਜਮਾ ਓਕੇ ਆ। ਚੱਕ ਦੇ ਕੰਮ, ਪਰੋਲੇ ਠਾ ਦੇ ਪਰੋਲੇ।
ਵਧੀਆ ਬਣਦੇ ਨਾ।
ਮੈਂ ਕਹਿੰਦਾ ਸਵਾਦ ਆ ਜਾਂਦਾ ਬਾਈ ਬੰਦੇ ਦੀ ਸ਼ੁਰੂਆਤ। ਇੱਕ ਵਾਰ ਤਾਂ ਦੇਖ ਲੋਕ ਵੀ ਹੱਸਣਗੇ, ਕੋਈ ਕੁਛ ਕਹਿੰਦਾ, ਕੋਈ ਮੈਨੂੰ ਬਹੁਤ ਕੁਛ ਕਹਿੰਦੇ ਆ।
ਹਾਂ, ਪਰਵਾਹ ਹੀ ਨਹੀਂ ਕਰਦੇ ਆਪਾਂ ਲੋਕਾਂ ਦੀ।
ਅੱਜ ਦੇਖ ਲੈ ਮੇਰਾ ਨਾਂ ਕਿੱਥੇ ਪਹੁੰਚਿਆ ਪਿਆ, ਜਾਣਦੀ ਹੈ ਨਾ ਦੁਨੀਆ।
ਹਾਂ ਹਾਂ
ਭਗਵੰਤ ਮਾਨ ਵੀ ਨਾਂ ਲੈਂਦਾ ਹੁੰਦਾ ਹਰੇਕ ਗੱਲ 'ਚ, ਕਹਿੰਦਾ ਹੁੰਦਾ ਨਾ ਵੀ ਰਾਜਗੜ੍ਹ ਤੋਂ ਵੀਡੀਓ ਵਾਇਰਲ ਹੋਈ ਸੀ, ਉਹ ਮੇਰੀ ਆ।
ਹਾਂ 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 ਹਾਂ, ਠੀਕ ਆ।
ਵਾਹ ਠੀਕ ਆ, ਚੱਕ ਦੇ ਕੰਮ।
ਹੋਰ ਜੀ ਪਿੰਦੀ ਜੀ, ਵਧੀਆ ਵਧੀਆ ਵਧੀਆ।
ਠੀਕ ਹੋ?
ਹੋਰ ਵਧੀਆ ਬਲੌਗ ਜੀ ਚੱਲਦੇ ਨੇ ਪੂਰੇ। ਹੋਰ ਲੋਟਾ ਕੰਮ ਯਾਕਾ।
ਹਾਂ ਹਾਂ ਵੀਰੇ।
ਪਾਰਕਿੰਗ ਦਾ ਨਹੀਂ ਕਰਿਆ ਯਾਰ ਇਹਨਾਂ ਨੇ, ਪਾਰਕਿੰਗ ਉੱਥੇ ਹੀ ਰੱਖਣਾ ਸੀ ਅੱਧੇ ਕਿੱਲੇ ਚ ਗੋਗੀ।
ਜੀ ਪਾਰਕ ਜਿਹੜਾ ਰੱਖੂ ਗੋਡੇ ਗੋਡੇ ਕਣਕ ਹੋਈ ਖੜੀ ਆ।
ਕਣਕ ਕੁਛ ਨਹੀਂ ਤੇ ਹੁੰਦਾ, ਆਪੇ ਹੋ ਜਾਂਦੀ ਕਣਕ ਜੀ ਹਰੀ। ਤੁਹਾਡੀਆਂ ਤਾਂ ਭਾਣਿਆਂ ਗਮਾਡੀਆਂ ਦੇ ਚੜੀਆਂ ਖੜੀਆਂ ਨੇ, ਹਰੇਕ ਪਹੀ ਜੀ ਗੱਡੀਆਂ।
ਭਾਣਾ ਆਪਣੀ ਗੱਡੀ ਗੱਡੀ ਦਾ ਹੋ ਵੀ ਬਾਹਲਾ ਯਾਰ ਹਨਾ।
ਕੱਟ ਤਾਂ ਯਾਰ ਫੇਰ ਮੁਲਾਜ਼ਮ ਆ ਇਹ।
ਘੱਟ ਤਾਂ ਬਹੁਤ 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 ਧੰਨਵਾਦ ਗੋਗੀ ਜੀ।
ਓਕੇ ਬਾਏ। ਆ ਜਾ ਬਈ, ਜਾ ਤੂੰ ਮੇਰੇ ਮਗਰ ਤੂੰ ਯਾਰ, ਆ ਜਾ ਆ ਜਾ ਚੱਲੀਏ।
ਹਾਂ ਚੱਲ ਓਏ ਓਏ, ਫਿਰ ਆਵੇਂ ਕਿਸੇ ਹੋਰ ਨਾਲ ਜਾਵੇਂ ਕਿਸੇ ਹੋਰ ਨਾਲ, ਇਹ ਗੱਲਾਂ ਸਹੂਦੀਆਂ ਨਹੀਂ।
ਫਿਰ ਮਾਸਟਰ ਨੇ ਸਾਨੂੰ ਸੁਣਾਏ ਜੀ ਗਾਣੇ, ਤੁਸੀਂ ਵੀ ਚੈੱਕ ਕਰੋ। ਪਹੁੰਚ ਗਏ ਮਿੱਤਰੋ ਘਰ ਫਿਰ।
ਠੀਕ ਹੈ ਜੀ ਮਾਸਟਰ ਜੀ,
ਓਕੇ, ਬ੍ਰੇਕ ਕੇ ਬਾਅਦ ਮਿਲਦੇ ਆ।
ਬ੍ਰੇਕ ਕੇ ਬਾਅਦ। ਠੀਕ ਹੈ ਜੀ, ਚੱਲੇ ਜੀ ਫਿਰ ਆ ਗਏ ਘਰੇ ਆਪਾਂ ਭੋਗ ਤੋਂ। ਹੁਣ ਆਪਾਂ ਵੀ ਚੱਲ ਕੇ ਆਉਣਾ। ਪੱਲੜ ਕੱਢ ਰਿਹਾ ਜੀ ਪਸ਼ੂਆਂ ਨੂੰ, ਇਹ ਵੀ ਠੰਡ ਤੋਂ ਹੁਣ ਪਾ ਦੇਣਾ ਜੀ, ਜਿਹੜੀ ਕੰਮ ਦੀ ਗੱਲ ਆ। ਹੁਣ ਚੱਲੇ ਆ ਜੀ ਆਪਾਂ ਬਦੇਸ਼ੇ ਯਾਰ ਕੋਲੇ, ਕੰਮ ਸੀ ਮਾੜਾ ਜਿਹਾ। ਮੁੜ ਗਏ ਜੀ ਫਿਰ ਆਪਾਂ ਬਦੇਸ਼ੇ ਕੀ ਭਾਈ। ਆ ਗਏ ਜੀ ਆਪਾਂ ਬਦੇਸ਼ੇ ਦੇ ਘਰ। ਪੀਸੀ ਖੜਾ ਜੀ ਆਪਣਾ। ਚੰਗਾ ਮਾੜਾ ਕਰਦਾ ਕੁਛ?
ਕੀ ਹਾਲ ਹੈ ਫਿਰ?
ਵਧੀਆ ਵਧੀਆ, ਤੂੰ ਸੁਣਾ।
ਵਧੀਆ ਯਾਰ।
ਲੋਟ ਹੋਰ ਜੀ ਬਦੇਸ਼ਾ ਸਾਹਿਬ ਕਾਇਮ?
ਵਧੀਆ, ਕੀ ਹਾਲ ਨੇ? ਕਾਫੀ ਬਣਾ, ਕਾਫੀ ਦਾ ਵਾਅਦਾ ਹੋਇਆ ਸਾਡਾ। ਆ ਜਾ ਅੰਦਰ।
ਹਾਂ, ਜਿਹੜੀ ਗੱਲ ਆ। ਕਿਵੇਂ ਬਿੱਟੂ, ਲੋਟ ਆ ਕਾਇਮ?
ਹਾਂ ਲੱਖਾ।
ਮਾੜੀ ਸਾਫ ਸਫਾਈ ਕਰਾਵਾਂ। ਲੱਖਾ ਗਿਆ ਵਾ ਪਿੰਡ ਅੱਜ ਆਪਦੇ, ਉਹਦੀ ਮੰਮੀ ਢਿੱਲੀ ਹੈ ਵਿਚਾਰੀ ਦੀ।
ਅੱਛਾ, ਲੱਖੇ ਦੀ। ਅੱਛਾ ਜੀ, ਤੂੰ ਸੁਣਾ ਲਓ।
ਹੋਰ ਆ ਰੱਬ ਵਿਚਾਰੇ ਕੀ ਸੁਣਾਈਆਂ।
ਹਾਏ ਹਾਏ, ਤੇਰਾ ਉਹ ਚਲਾਉਂਦਾ ਸੀ, ਕਹਿੰਦੇ ਉਹਨੇ ਪਾਈ ਸੀ, ਹਰੇਕ ਨਹੀਂ ਚਲਾ ਸਕਦਾ।
ਹਾਂ, ਚੜਾਈ ਹੈ, ਚੜਾਈ ਹੈ, ਚੜਾਈ ਹੈ। ਨਹੀਂ ਹੋਰ ਕੋਈ ਤਾਂ ਊਂ ਵੀ ਵਿਚਾਰੇ ਚਲੋ ਨਹੀਂ ਹੋਣਾ ਨਾ। ਬਿੱਟੂ ਪਾ ਲੈ ਜੇ ਤੇ ਛੱਡਿਆ ਮੰਗਿਆ ਤੇ ਉੱਥੇ ਨਾ ਫਿਰ ਭਾਈ ਹੋਣਾ ਉਹ ਚੱਲ ਕੇ ਚੜਾ ਲਾਂਗੇ ਆਪਾਂ।
ਉਹਦੇ ਬਣੇ ਵੀਰੇ ਵੀ।
ਤੈਨੂੰ ਮੈਂ ਕੀ ਕਿਹਾ ਸੀ ਉਹਦੇ ਦਾ ਰੋਈ ਜਾਂਦਾ ਵੀਰੇ, ਤੜਕੇ ਕੱਲ ਵੀ ਮੈਂ ਰਾਤ ਧੱਕੇ ਨਾਲ ਹੀ ਕਰਾ ਲਿਆ ਉਹਨੂੰ।
ਲੱਖਾ ਯਾਰ ਵੀ ਪਹੁੰਚ ਗਿਆ ਜੀ ਸਾਡਾ। ਹੋਰ ਲੱਖੇ, ਓਕੇ ਰਿਪੋਰਟ ਆ ਕੰਮ?
ਕਹਿਣ ਦਾ ਫਰਕ ਓਕੇ ਬਾਈ ਜਮਾ।
ਹੋਰ ਘਰ ਪਰਿਵਾਰ ਬਾਈ?
ਬਾਈ ਓਕੇ ਕਿੱਥੇ ਆ ਸੈੱਲ ਤੇ ਇਹਦਾ ਵੀ ਉਹੀ ਪ੍ਰੋਬਲਮ ਮੇਰੇ ਨਾਲ।
ਆ 12 ਬਿਮਾਰ ਹੋਏ ਪਏ ਮੁੜੇ ਯਾਰ।
ਹੈ
ਹੋਰ ਮਾਰ ਮੈਂ ਰਾਤ ਵੀ ਧੱਕੇ ਨਾਲ ਕਰਾ ਲਿਆ, ਜਿਹੜਾ ਖੜਦਾ ਨਹੀਂ ਇਹ।
ਬਿਮਾਰ ਆ, ਮਾੜਾ ਜਿਹਾ ਸਿਹਤ ਦਾ ਧਿਆਨ ਰੱਖਿਆ ਕਰ।
ਹੋਰ ਬਈ ਟੈਸਟ ਕਰਾ ਕੇ ਆਇਆ ਹੁਣ, ਸੈੱਲ ਜੇ ਵਧੇ ਪਏ ਨੇ ਯਾਰ ਇੱਕ।
ਹਾਂ,
ਰਾਤ ਲਗਾ ਲਿਆ ਹੁਣ ਬਾਈ, ਲਿਖਾਏ ਤੋਂ ਬਾਅਦ
ਠੰਡ ਤੋਂ ਬਚ ਗਏ ਪੂਰਾ, ਘੋਲ
ਠੰਡ ਤੋਂ ਬਚ ਗਏ।
ਕੱਲੇ ਲੈਬੋਰਟਰੀ ਵਾਲੇ ਕੋਲੇ ਆਪਾਂ ਜਾਵਾਂਗੇ ਬਾਈ, ਉਹ ਕਾਹਦੀ ਟੈਸਟ ਕਰੂ ਆਪਣੇ, ਲਿਖਾਉਣੇ ਤਾਂ ਡਾਕਟਰ ਦੀ ਪੈਣਗੇ ਨਾ।
ਨਾ ਕਰਿਆ ਕਰ, ਕੱਪੜਾ ਲੀੜਾ ਫੁੱਲ ਪਾ ਕੇ। ਹਾਂ,
ਦੇ ਕੇ ਮੈਂ ਲੈਬੋਰਟਰੀ ਵਾਲੇ ਕੋਲੇ ਜਾਣਾ ਮੈਂ।
ਸਹੀ ਗੱਲ ਹੈ।
ਸਮਝਾਇਆ ਕਰ ਤੂੰ ਇਹਨੂੰ।
ਠੰਡੇ ਬੰਦ ਕਰ ਦੇ।
ਠੰਡ ਦਾ ਕੋਲਡ ਡਰਿੰਕ ਬੰਦ ਕਰਨਾ ਪੈਂਦਾ, ਠੰਡ ਤੇ ਗਰਮੀਆਂ ਵਾਸਤੇ ਬਣਿਆ, ਗਰਮੀਆਂ 'ਚ ਪੀਂਦੇ ਹੁੰਦੇ ਆਪਾਂ, ਕਿਉਂ ਵੀ ਮੰਨ ਲੈ ਨਾ ਯਾਰ।
ਹਾਂ, ਸਮਝਾਇਆ ਕਰ, ਜਮਾ ਸਹੀ ਗੱਲ ਆ ਤੇਰੀ।
ਇਹਨੂੰ ਮੈਂ ਕਿਹਾ ਬੰਦ ਕਰ, ਇਹ ਪੀਂਦਾ ਹੈ।
ਹਾਂ, ਹੁਣ ਇੰਨਾ ਠੰਡਾ ਠੰਡਾ ਇੰਨਾ ਮਾੜਾ ਜ਼ਹਿਰ ਆਪਣੇ ਲਈ ਠੰਡਾ,
ਹਾਂ ਹਾਂ
ਸਹੀ ਗੱਲ ਹੈ,
ਠੀਕ ਹੈ ਨਾ।
ਹਾਂ ਹਾਂ,
ਹੁਣ ਆਪਾਂ ਬੰਦ ਕਰਤਾ, ਸਟਿੰਗਾਂ ਬੰਦ ਕਰੀਆਂ ਹੋ ਗਏ ਪ੍ਰੀਤ ਆਪਣੇ 3 ਮਹੀਨੇ ਵੀਰੇ, ਠੀਕ ਹੈ ਨਾ।
ਵੈਰੀ ਗੁੱਡ, ਵੈਰੀ ਗੁੱਡ, ਬਸ ਸਹੀ ਗੱਲ ਆ, ਸਹੀ ਗੱਲ ਆ।
ਹਾਂ, ਆਪਾਂ ਹੀ ਆਪਣੀ ਸਿਹਤ ਦਾ ਧਿਆਨ ਰੱਖਾਂਗੇ, ਫਿਰ ਹੋਰ ਕਾਹਦਾ ਰੱਖਾਂਗੇ।
ਹਾਂ
ਇਹ ਆਪਣਾ ਭਾਈ ਹੈ ਥੋੜਾ, ਆਪਣੀ ਗੱਲ ਮੰਨਦਾ ਰਹੇਗਾ,
ਸਹੀ ਗੱਲ ਹੈ।
ਹਾਂ,
ਤਾਂ ਕਰਕੇ ਇਹਨੂੰ ਆਪਾਂ ਇਸ ਗੱਲ ਕਰਕੇ ਸਮਝਾ ਰਹੇ ਹਾਂ, ਠੀਕ ਹੈ। ਹੁਣ ਇਹ ਸਹੀ ਹਰ ਗੱਲ ਮੰਨਦਾ ਆਪਣੀ, ਜਿਹੜੇ ਟਾਇਟਾ ਸੈੱਲ ਵਧਿਆ ਗਏ, ਇਨਫੈਕਸ਼ਨ ਆ ਗਈ, ਠੀਕ ਹੈ।
ਬਸ ਠੀਕ ਹੈ। ਹਾਂ ਹਾਂ,
ਆ 2 ਦਿਨਾਂ 'ਚ ਠੀਕ ਹੋ ਜੂ,
ਚੱਲ ਮੈਡੀਸਨ ਲੈ ਲਿਆ ਕਰ, ਉਹਦਾ ਦਵਾਈ ਲੈ ਗਏ।
ਬਸ ਖਾਣ ਪੀਣ ਦਾ ਬਸ ਇਹਨੂੰ ਕਹਿ ਪੂਰਾ ਹੈ।
2 ਦਿਨ ਦਿੰਦਾ, 2 ਦਿਨਾਂ 'ਚ ਘੋੜੇ ਵਾਂਗੂ ਫਿਰੂ, ਠੀਕ ਹੈ।
ਹਾਂ, ਵੈਰੀ।
ਚਲੋ ਆ ਜਾਓ ਉੱਧਰ।
ਚੀਜ਼ ਅੱਗ ਠਾਉਣੀ ਆ ਬਾਜੀ ਚ।
ਉਧਰ ਉਧਰ ਕਰਕੇ ਦਿਖਾਈ।
ਬਿੱਟੂ ਕਹਿੰਦਾ ਜੀ 2025 ਚ ਅੱਗ ਉਠਾਉਣੀ ਹੈ ਕਹਿੰਦਾ ਬਾਜੀ
ਕਰਨ ਦਾ ਫੋਨ ਆ ਗਿਆ
ਪਾਣੀ ਬਦਲ ਕੇ ਜਾਂਦੇ ਆ, ਕਰਨ ਦਾ ਫੋਨ ਆ ਗਿਆ।
ਤੇ।
ਹਾਂ ਕਰਨ,
ਕਰਨ ਦਾ ਵਿੱਚ ਫੋਨ ਆ ਗਿਆ ਜੀ, ਉਹ ਵੀ ਅਟੈਂਡ ਕਰਨਾ ਪੈਂਦਾ ਜੀ, ਬਾਹਲੀ ਜ਼ਿੰਮੇਵਾਰੀ ਵੱਡੀ।
ਆਜੋ ਫਿਰ ਮਿੱਤਰੋ, ਕਰੋ ਚੈੱਕ ਬਦੇਸ਼ੇ ਦੇ ਕਬੂਤਰ, ਦੱਸਿਓ ਫਿਰ ਕਮੈਂਟ ਕਰਕੇ ਕਿਵੇਂ ਲੱਗੇ ਤੁਹਾਨੂੰ।
ਆਹ ਦੇਖੋ ਜੀ ਆਪਣੇ ਇੱਕ ਮੌਜ ਭਰਿਆ ਬੱਚਾ ਦਿਖਾਓ, ਜਿਹੜਾ ਗਾਹਾਂ ਵਾਲੀਆਂ ਬਾਜ਼ੀਆਂ ਛੱਡਣਾ, ਪਾਹ ਛੱਡਣਾ ਗਾਹਾਂ ਵਾਲੀਆਂ ਬਾਜ਼ੀਆਂ।
ਇਹ ਜਾਨਵਰ ਪਿਛਲੀ ਵਾਰ 24 ਚ ਰੋਕਤੇ ਸੀਗੇ ਭਰਾ ਆਪਾਂ।
ਹਾਂਜੀ
ਇਹ ਨਾ ਆ ਹੁਣ 2025 ਚ ਮੂਹਰੇ ਠਾਵਾਂਗੇ ਅੱਗ।
ਵੀਰੇ ਆਹ ਦੇਖੀ ਮੌਜ ਭਰਿਆ ਬੱਚਾ, ਆਹ ਹੁਣ ਗਾਹਾਂ ਵਾਲੀ ਬਾਜ਼ੀਆਂ ਆਉਣਗੀਆਂ ਜਿਹੜੀਆਂ ਹਨਾ, ਆਹ ਚਲੋ ਰੁਕਦੇ ਇਹਨਾਂ 'ਚ, ਇਹਨੂੰ ਹੁਣ ਬਾਜੀ ਛੱਡਣਾ ਹੈ ਆਪਾਂ।
ਹਾਂਜੀ,
ਦੇਖੋ ਹੋ ਗਿਆ, ਦੇਖ ਬਾਈ ਬੈਠਣੀ ਦੇਖ ਬੱਚੇ ਦੀ ਵੀਰੇ, ਇਹ ਕੋਕ ਦੇਖ ਹਨਾ।
2025 ਚ। ਹਾਂ, ਇਹ ਜਿਹੜੇ ਕਬੂਤਰਾਂ ਦੇ ਪਾਰਖੂ ਨੇ ਜੀ, ਉਹਦਾ ਉਹੀ ਪਛਾਣ ਦੇਣਗੇ ਵੀ ਕਿਹੜੀ ਨਸਲ।
ਆਹ ਦਿਖਾ ਵੀਰੇ ਸਾਰੇ ਆਪਣੇ ਹਨਾ।
2025 ਚ ਛੱਡਣੇ ਵੀਰੇ। ਜਿਹੜੇ ਕਹਿੰਦੇ ਆ ਲੀਲੇ ਗੋਲੇ ਉੱਡਦੇ ਨੀ ਨਾ,
ਹਾਂ, ਉਹ ਪਾਕਿਸਤਾਨੀ ਬੈਠਾ, ਉਹ ਲੀਲਾ ਗੋਲਾ ਬੈਠਾ ਵੀਰੇ।
ਹਾਂ,
ਐਗਤੀ ਦਿਖਾਵਾਂਗੇ ਵੀ ਲੀਲੇ ਗੋਲੇ ਕੀ ਕਹਿੰਦੇ ਨੇ।
ਹਾਏ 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 ਹਾਏ।
ਆ ਵੇਖਿਆ ਲੀਲੀ ਸਾਡੀ, ਲੋਕ ਕਹਿੰਦੇ ਲੀਲੇ ਗੋਲੇ ਉੱਡਦੇ ਨੀ,
2 4 6 8
ਹਾਂ,
ਲੀਲੇ ਆਪਾਂ ਉਡਾ ਕੇ ਦਿਖਾਵਾਂਗੇ ਭਰਾ।
ਆਪਣੇ ਕਬੂਤਰ ਬੜੇ ਘੱਟ ਗਏ ਯਾਰ,
ਦੇਖੋ ਜੀ, ਕਰੋ ਚੈੱਕ ਬਾਈ।
ਇਹ ਘਰੇ 7 ਤੋਂ 7 ਕਰਦੇ ਰਹੇ ਨੇ ਬਾਈ ਪੂਰੀਆਂ
ਕਬੂਤਰ ਆਪਣੇ ਕਿੰਨੇ ਗਏ ਆਪਣੇ ਕੋਲੇ?
7 ਤੋਂ 7।
ਗਰਮੀਆਂ 'ਚ।
4
ਇੱਕ
ਅੱਛਾ ਜੀ,
6 7 8 9 10 11 12
ਐ ਵੀ ਥੋੜਾ ਜਿਹਾ ਅਸੀਂ ਖੇਤਾਂ 'ਚ ਕਰਕੇ ਨਾ ਪਿੰਡ ਦੇ ਖੜਦੇ ਘੱਟ ਆ, ਖੇਤਾਂ ਨੂੰ ਭਾਲਦੇ ਨੇ।
ਅੱਛਾ,
ਐਤਕੀ ਇਹਨਾਂ ਨੂੰ ਪਿੰਡ ਗਜਾਵਾਂਗੇ।
14 15
ਇਹ 7 ਤੋਂ 7 ਉਹ ਕਰਦਾ ਰਿਹਾ ਜੀ।
7 ਤੋਂ 7 ਕਰਦਾ ਰਿਹਾ ਵੀਰੇ।
15 ਹੀ ਰਹਿ ਗਏ ਆਪਣੇ
ਉਹ ਤੇਰੀ
ਇਹ ਬੱਚਿਆਂ 'ਚ
17 ਕਬੂਤਰ, ਰੋਜ਼
ਓਏ।
ਪਾਤੇ ਆਪਾਂ,
ਇੱਕ ਕਬੂਤਰ ਘੱਟ ਜਾਂਦੇ ਨੇ ਆਪਣੇ ਯਾਰ।
ਇਹ ਬੱਚਿਆਂ 'ਚ ਪਾਤੇ।
ਬਦੇਸਾ ਕਹਿੰਦਾ ਜੀ ਰੋਜ਼ ਆਪਣਾ ਕਬੂਤਰ ਘਟਦਾ ਇੱਕ।
ਇੱਕ ਕਬੂਤਰ ਕੋਈ ਸ਼ਾਇਦ ਕਰਦਾ ਕੋਈ ਕਾਰਵਾਈ ਆਪਣੇ ਕਬੂਤਰਾਂ ਤੇ ਯਾਰ।
ਆਹਾਂ ਨੂੰ ਮਾਰੋ ਮੜੀ ਜੀ ਮਾਨ ਸਾਹਿਬ।
ਉਹ ਦੇਖੋ ਮਾਨ ਸਾਹਿਬ, ਆਹ ਲੈ ਮੈਂ ਦਿਖਾਵਾਂ ਨੇੜੇ ਕਰਕੇ।
ਪੂਰੇ ਐਂ ਦਿਖਾਈ ਜਾਂਦੇ ਦਰਸ਼ਕਾਂ ਨੂੰ ਪੂਰਾ।
ਆਹ ਦੇਖੋ ਵੀਰੇ, ਉਹ ਤਾਹਾਂ ਬੈਠੇ ਨੇ ਸਾਰੇ ਚੜੇ, ਠੀਕ ਆ। ਆਪਣੇ ਪ੍ਰੀਤ ਮਾਨ ਸਾਹਿਬ ਆਏ ਕਰਕੇ ਥੋੜੀ ਜਿਹੀ ਹੈ ਨਾ, ਤੁਹਾਨੂੰ ਪਤਾ ਸੰਗਦੇ ਵੀ ਕਹਿ ਲਓ, ਡਰਦੇ ਕਹਿ ਲਓ। ਆਹ ਦੇਖੋ ਵੀਰੇ, ਇਹ ਆਪਣੀ ਆਪ ਦੀ ਨਸਲ ਹੈ ਵੀਰੇ, ਆਪਾਂ ਕਿਸੇ ਦੀ ਨਹੀਂ ਕਹਿ ਸਕਦੇ ਵੀ ਕਿਸੇ ਦੀ ਨਸਲ ਹੈ ਨਾ, ਜਾਂ ਆਹ ਕਰੋ ਫਲਾਨਿਆਂ ਦੇ ਲੋਕ ਕੱਪ ਮਰੀ ਜਾਣਗੇ।
ਅਸੀਂ ਕਿਉਂ ਵੱਡੇ
ਦੇਖੋ ਬਾਈ ਕਬੂਤਰ, ਨੀਲਾ ਕਬੂਤਰ ਹੈ ਨਾ, ਇਹ ਉਹਨਾਂ ਦਾ ਜਾਂਟੇ ਵਾਲਿਆਂ ਚੋਂ ਆ।
ਇਹ ਬੱਚਿਆਂ ਚ ਪਾ ਦੇ ਜੀ, ਬਾਕੀ ਇਹਨਾਂ ਦੀ ਲਾ ਦੀ ਆ
ਆਹਾ ਜੀ।
ਹਾਂ, ਆਹ ਜਾਂਟੇ ਵਾਲਿਆਂ ਚੋਂ ਕਬੂਤਰ ਆ ਵੀਰੇ, ਦੇਖੋ ਅੱਖ ਦੇਖ,
ਭਰਾ।
ਸਹੀ ਗੱਲ ਹੈ ਜੀ, ਅੱਖ ਬਹੁਤ ਖੱਟੀ ਅੱਖਾਂ ਦਾ।
ਦੇਖੋ ਅੱਖ।
ਆ ਸਿਰਫ ਸਾਡੇ ਕੋਲ ਉਹਦੀ ਪੱਠੀ ਬਚੀ ਸੀਗੀ,
ਸਹੀ ਗੱਲ ਆ, ਸਹੀ ਗੱਲ।
ਇਹ ਹੁਣ ਬੱਚਿਆਂ ਤੇ ਲਾਇਆ ਵੀਰੇ, ਬੱਚਿਆਂ 'ਚ ਹੈ।
ਹਾਂ,
ਬੱਚਿਆਂ ਤੇ ਲੱਗੇ ਹੋਏ ਨੇ ਭਰਾ।
ਲੈ ਦੇਖੀ ਵੀਰੇ, ਦੇਖ ਦੇਖ ਲੈ।
ਆ ਧੰਨੇ ਵਾਲੇ ਦੀ ਪੱਠੀ ਬਚੀ ਸੀ ਬੇਟੇ।
ਆਹ ਧੰਨੇ ਵਾਲੀ ਦੀ।
ਹਾਂ ਹਾਂ, ਇਹ ਪੁੱਠੀ ਹੀ ਹੈ ਵੀਰੇ।
ਹਾਂ ਵੀਰੇ, ਦੇਖੋ ਭਰਾ, ਪੈਰ ਪੂਰ ਦੇਖੋ, ਪੱਲੇ ਪੁੱਲੇ ਦੇਖੋ।
ਹਾਂ ਹਾਂ, ਦੇਖ ਵੀਰੇ ਪੱਲਾ।
ਸਹੀ ਗੱਲ ਆ।
ਹਾਂ, ਥੋੜੇ ਆਪਣੇ ਕਬੂਤਰ ਵੀਰੇ ਕੱਢ ਕੇ ਲਿਆ ਕਬੂਤਰ ਆਪਣੇ 20-25 ਕਬੂਤਰ ਚੋਰੀ ਹੋਏ ਆ ਸਿਰੇ ਤੋਂ ਸਿਰਾ।
ਇਕੱਲੀ ਪੱਠੀ ਬਚੀ ਸੀ, ਉਹ ਕੱਢ ਕੇ ਲੈ ਗਿਆ ਭਰਾ ਯਾਰ ਕੋਈ ਕਬੂਤਰ।
ਇੱਥੋਂ ਵੀਰੇ?
ਇਹ ਤਾਂ ਹਾਂ, ਥੋੜੇ ਪਤਾ ਨਹੀਂ
ਅੱਛਾ ਜੀ, ਬੜਾ ਯਾਰ।
ਇੱਕ ਥੋੜੀ ਜਿਹੀ ਗੌਰ ਪਈ, ਗੌਰ ਘੱਟ
ਕੀ ਮਿਲਿਆ ਕਿਸੇ ਨੂੰ, ਭੇਤੀ ਬੰਦੀ ਲੈ ਕੇ ਗਿਆ ਕੋਈ ਆਪਣਾ ਬੰਦਾ, ਬਾਹਰਲੇ ਬੰਦੇ ਕੀ ਕਾਤਾ ਵੜ ਜੂਰੇ, ਤੁਹਾਨੂੰ ਪਤਾ ਹਨਾ।
ਹਾਂ, ਪੇਤੀ। ਹਾਂ, ਸਹੀ ਗੱਲ ਆ, ਹੈ ਤਾਂ ਪੇਤੀ ਦੇ ਕੰਮ ਫਿਰ।
ਥੋੜੀ ਜਿਹੀ ਗੌਰ ਘੱਟ ਗਈ ਸੀ ਕੋਈ ਕੰਮ ਹੋਣ ਕਰਕੇ।
ਹਾਂ, ਮੈਂ ਥੋੜਾ ਜਿਹਾ ਤੁਹਾਨੂੰ ਪਤਾ ਉਦੋਂ।
ਹਾਂ
ਦੇਖੋ ਜੀ,
ਆਹ ਦੇਖੋ ਕਬੂਤਰ ਦੀ ਅੱਖ ਵੀਰੇ।
ਹਾਂ, ਕਾਲੀਆਂ ਦਾ
ਹੂੰ, ਦੇਖ ਪੱਲਾ ਦਿਖਾ, ਪੱਲਾ, ਪੈਰ ਚੈੱਕ ਕਰਾ ਪੈਰ, ਜਿਹੜਾ ਬੰਦਾ ਖੋਜਿਓ ਪੈਰ ਦੇਖ
ਪੱਲੇ ਪੁੱਲੇ ਦੇਖੋ, ਆਹ ਪੈਰ ਦੇਖੋ ਭਰਾ, ਦੇਖੋ
ਜਿਹੜਾ ਖੋਜੇ ਉਹਦਾ ਪਰਖ ਲੂ ਜੀ, ਉਹਦਾ ਦੇਖ ਲੂ ਉਹਦੀ।
ਆਹ ਦੇਖ ਪੈਰ ਵੀਰੇ, ਪੰਜੇ ਦੇਖੋ ਵੀਰੇ।
ਪੰਜੇ ਪੁੰਜੇ ਦੇਖੋ ਗੌਰ ਨਾਲ ਪੂਰੇ।
ਜਮਾਂ ਵੀਰੇ ਐ ਸ਼ਰਾ ਕਬੂਤਰ।
ਇਹ ਹੁਣ ਬੱਚਿਆਂ 'ਚ ਪਾ ਦੇ ਭਰਾ।
ਹੁਣ ਵੀਰੇ ਆਪਣੇ ਬੱਚਿਆਂ 'ਚ ਪਾਏ ਹੋਏ ਨੇ ਸਾਰੇ, ਐਤਕੀ ਛੱਡਾਂ ਗਾਂ ਵਾਲੀ ਬਾਜੀ ਛੱਡਾਂਗੇ ਦੇਖ।
ਨਸਲ ਤਿਆਰ ਕਰ ਰਹੇ ਹੋ ਜੀ ਮੂਰੇ ਬਾਜ਼ੀਆਂ ਲਈ।
ਹਾਂ ਹਾਂ,
2025 ਚ ਇਹਨਾਂ ਦੇ ਬੱਚੇ ਵੀ ਹੈਗੇ ਨੇ ਭਰਾ, ਬੱਚੇ ਉੱਧਰ ਬੈਠੇ ਨੇ ਆਪਣੇ ਪਿੰਡ ਲਾਏ ਵੇ ਕਰਕੇ
ਹਾਂ
ਬੱਚੇ ਵੀਰੇ ਆਪਣੇ ਧਨੌਲੇ ਬੈਠੇ ਨੇ ਹਨਾ।
ਹਾਂ, ਉਹ
ਹੌਲੇ।
ਹਾਂ ਹਾਂ, ਉੱਧਰ ਛੱਡੇ ਹੋਏ ਨੇ।
ਪਿੰਡ ਆ ਵੀ ਘਰੇ
ਹਾਂ ਹਾਂ ਘਰੇ ਇਹ ਇੱਧਰ
ਹਾਂ ਹਾਂ, ਘਰੇ ਛੱਡੇ ਹੋਏ ਨੇ।
ਖੇਤਾਂ ਵਾਲੇ ਨੇ ਫਿਰ
ਇਹ ਖੇਤਾਂ ਵਾਲੇ
ਬਈ ਖੇਤ,
ਪਿੰਡ ਸੱਟਣ ਲੱਗ ਜਾਂਦੇ ਨੇ।
ਨੇ ਵੀਰੇ, ਉੱਡਦੇ ਇੰਨਾ ਬਈ ਬਜਾਜੇ ਨਾ ਉੱਥੇ।
ਇਹ ਖੇਤਾਂ 'ਚ ਬਈ ਫਿਰ ਤੈਨੂੰ ਪਤਾ ਖੇਤਾਂ 'ਚ ਲੰਘਦੇ ਨੇ,
ਬੱਚੇ ਵੀ ਜੋੜੀਆਂ ਵੀ ਨੇ ਕੁਝ ਨਾਲ ਉੱਧਰ ਬੈਠੀਆਂ ਨੇ।
ਹਾਂ
ਫਿਰ ਐਂ ਟਾਈਮ 'ਚ ਕੱਟੇ ਜਾਂਦੇ ਨੇ ਵੱਡੇ ਵੀਰ।
ਹਾਂ,
ਆਹ ਦੇਖ ਵੀਰੇ, ਕਿਉਂ ਦੇਖ ਵੀਰੇ ਗੁਲਾਬੀ ਸੁਰਖ ਪੰਜੇ।
ਵੱਡੀਆਂ ਜੋੜੀਆਂ ਵੀ ਬੈਠੀਆਂ ਨੇ ਉੱਧਰ। ਪੱਲੇ ਦੇਖੋ ਭਰਾ, ਗੌਰ ਨਾਲ ਸ਼ੌਂਕ ਕਰੋ।
ਹਾਂ, ਬਹੁਤ ਇੱਕ ਤੋਂ ਇੱਕ ਵੱਧ ਕੇ ਕਬੂਤਰ ਬੈਠਾ ਵੀਰੇ, ਬਾਕੀ ਅੰਦਰ ਲੈ ਕੇ ਜਾਣੇ ਨੇ ਉੱਧਰ ਆਪਣੇ ਕਬੂਤਰ ਇਹ।
ਸਹੀ ਗੱਲ ਹੈ। ਠੀਕ ਹੈ ਜੀ, ਠੀਕ ਹੈ।
ਚਲੋ ਠੀਕ ਆ, ਆ ਜਾਓ ਬਿੱਟੂ, ਬਾਹਰੇ ਆ ਜਾਓ ਬਿੱਟੂ ਵੀਰੇ,
ਹਾਂ,
ਆ ਗਏ ਜੀ, ਆ ਗਏ ਜੀ।
ਆ ਜਾਓ ਆ ਜਾਓ।
ਉਹ ਬੈਠੇ ਚੁੰਘਦੇ ਨੇ, ਦੇਖ ਮਾਂ ਦਾ ਦੁੱਧ ਹੈਂ, ਦੇਖ।
ਹਾਂ ਹਾਂ, ਦੇਖ ਇੱਕ ਆਹ ਹੁੰਦਾ ਇੱਧਰ ਸ਼ਿਕਾਰ।
ਹੋਰ
ਇਹ ਗੁਰਪ੍ਰੀਤ ਦੀ ਗੱਡੀ ਦਾ।
ਦੇਖਾਂ ਦੇਖਾਂ
ਓਏ ਐ ਨਹੀਂ ਨੇ ਬੈਠਣਾ ਤੈਨੂੰ ਕਿਹਾ।
ਓਏ ਐਪਲ ਦਾ ਸਣੀ, ਐਪਲ ਦਾ ਹੀ ਆਪਾਂ ਐਪਲ ਦਾ ਹੀ ਰੱਖਣ ਲੱਗੇ ਹੁਣ।
ਪਾ ਲਓ
ਦੇਖਾਂ
ਨੋ ਨਾ ਚੱਕ ਕੇ ਉੜਿਆ ਮੈਂ ਤੇ
ਤੁਹਾਨੂੰ ਬਾਅਦ ਚ।
ਦੇਖਾਂ ਮੈਂ ਕਿ ਖਾਣਾ ਯਾਰ।
ਜਮਾ ਮੈਂ
ਓਏ ਹਾਂ ਓਏ, ਬਾਹਰੋਂ ਭੇਜਿਆ?
ਹਾਂ, ਭੂਆ ਦੇ ਮੁੰਡੇ ਨੇ।
ਕਿਹਨੇ ਭੇਜਿਆ?
ਕਿਵੇਂ।
ਤੂੰ ਨਾਲ ਨਹੀਂ ਉਸ ਗੱਡੀ 'ਚ ਲੈ ਕੇ ਜਾਂਦੇ।
ਹੋਰ ਵੀ ਚਾਚਾ ਜੀ, ਚਾਚਾ ਆਪਾਂ ਪ੍ਰੀਤ ਦੇ ਚੈਨਲ ਬਣਾਇਆ ਹੋਇਆ ਉਹ Preet jattlife, ਉਹਦੇ ਤੂੰ ਬਲੌਗ ਦੇਖਦਾ ਹੁੰਦਾ ਖੇਤੀਬਾੜੀ ਟਾਈਪ ਕਹੇ ਜਾਂਦੇ ਨੇ ਹੈ ਚਾਚਾ?
Preet jattlife।
ਪਰ ਇਹ ਤਾਂ ਬਾਹਲਾ ਬੰਦਾ ਦੇਵਤਾ ਬੰਦਾ, ਮੈਂ ਤਾਂ ਬਈ ਇਹੀ ਗੱਲ ਕਹੂੰ, ਬਾਹਲਾ ਬੰਦਾ।
ਬਾਲਾ ਘੈਂਟ ਚਾਚਾ, ਬਲੌਗ ਘੈਂਟ ਹੁੰਦੇ ਨੇ ਚਾਚਾ?
ਹੋਰ ਪਿਆਰ ਵੀ ਆਉਂਦਾ ਇਹਦੇ ਬੰਦੇ ਦਾ, ਹਨਾ, ਪਿਆਰ ਪੂਰਾ ਆਉਂਦਾ ਘਰੋਂ।
ਹਾਂ ਨਾ ਆਉਂਦਾ ਚਾਚਾ, ਕਹਿ ਬੰਦਾ ਕਿਵੇਂ ਆ ਚੈਨਲ
ਬਸ ਧੰਨਵਾਦ ਚਾਚਾ, ਧੰਨਵਾਦ।
ਬੰਦਾ ਸਿਉਣੇ ਦਾ ਰੁਪਈਆ ਬਣ ਗਿਆ, ਸਿਉਣੇ ਦਾ ਰੁਪਈਆ ਹੁਣ ਜਮਾਂ।
ਸਿਉਣੇ ਦਾ ਚਾਚਾ, ਜਮਾ ਸਿਉਣੇ ਦਾ
ਹਾਂ,
ਹਾਂ
ਚੈਨਲ ਕਿਵੇਂ ਬਲੌਗ ਘੈਂਟ ਹੁੰਦੇ ਨੇ ਰੇ?
ਮੈਂ ਤਾਂ ਆਪ ਕਹਿੰਦਾ ਵੀ ਸ਼ੇਰਾ ਤੂੰ ਐਂ ਬਣ ਕੇ ਰਹੀ।
ਤੂੰ ਮੈਨੂੰ ਐਂ ਦੱਸ ਦੇ, ਬਲੌਗ ਘੈਂਟ ਹੁੰਦੇ ਨੇ?
ਹੋਰ ਹੁਣ ਤੇਰੇ ਕੋਲ ਖੜਨ ਨੂੰ ਵੀ ਜੀ ਕਰਦਾ,
ਆ ਬਸ ਕਿਉਂ
ਹਾਂ
ਹੁਣ
ਠੀਕ ਹੈ।
ਹਾਂ,
ਕਾਇਮ ਇਹਦੇ ਕੋਲ ਖੜਨ ਨੂੰ ਵੀ ਜੀ ਕਰਦਾ, ਹਨਾ।
ਪ੍ਰੀਤ ਜੱਟ ਲਾਈਫ ਜਿੰਦਾਬਾਦ ਚੈਨਲ ਆਪਣੇ ਭਾਈ ਦਾ ਪੂਰਾ ਤਰੱਕੀਆਂ ਬਖਸ਼ੇ ਬਾਬੇ
ਬਸ ਠੀਕ ਆ।
ਨਹੀਂ ਨਹੀਂ, ਰੱਬ ਬਹੁਤ ਵਧੀਆ ਵਿਚਾਰਾ ਆਪਾਂ ਤਾਂ ਬਾਈ
ਜੀ ਦਾ। ਹੋਰ ਹੋਰ
ਹਾਂ ਬਸ,
ਜਾ ਹੁਣ ਖੇ
ਰੱਬ ਚੱਲ ਠੀਕ ਆ ਪ੍ਰੀਤ, ਓਕੇ ਬਾਈ, ਮਿਲਦੇ ਆ, ਰੱਬ ਰਾਜੀ ਰੱਖੇ।
ਧੰਨਵਾਦ ਜੀ, ਧੰਨਵਾਦ। ਚੰਗਾ ਯਾਰ, ਓਕੇ ਜੀ, ਓਕੇ।
ਘਰੇ ਵਾ ਜੱਸਦੇ। ਹੋਰ
ਚੰਗਾ ਚਾਚਾ। ਹਾਂ ਬਸ ਚੱਲਿਆ ਚਾਚਾ, ਚੱਲ ਠੀਕ ਆ।
ਓਕੇ ਓਕੇ ਯਾਰ, ਮਿਲਦੇ ਰਹਾਂਗੇ।
ਚੰਗਾ ਗੁਰਦੀਪ, ਮਿਲਦੇ ਰਹਾਂਗੇ ਬਸ। ਤੂੰ ਵੀ ਕਦੋਂ ਮਰਜ਼ੀ ਯਾਦ ਕਰੀ ਯਾਰ।
ਕਿਹੜਾ ਪਤੀ ਯਾਰ, ਮੈਨੂੰ ਤਾਂ ਪਹਿਲਾਂ ਹੀ ਪਤੀ ਹੈ।
ਵਾਹ। ਚੱਲ ਪਏ ਜੀ ਫਿਰ ਆਪਾਂ ਘਰ ਨੂੰ। 9:30 ਵੱਜ ਗਏ ਮਿੱਤਰੋ, ਮੀਂਹ ਆ ਗਿਆ। ਦੱਸਿਆ ਸੀ ਖਬਰਾਂ 'ਚ ਵੀ, ਸਹੀ ਦੱਸਦੇ ਨੇ ਬਾਈ, ਆ ਗਿਆ ਮੀਂਹ ਹਨਾ। ਜਿਹੜੀ ਗੱਲ ਕਹਿੰਦੇ ਸੀ ਖਬਰਾਂ 'ਚ ਵੀ ਮੀਂਹ ਆਉਣਾ, ਮੀਂਹ ਆਉਣਾ। ਕਰੋ ਚੈੱਕ ਮਿੱਤਰੋ ਫਿਰ, ਪੈ ਰਿਹਾ ਮੀਂਹ।